ਪ੍ਰੇਮ ਸਾਹਿਬ ਜੀ, ਅੱਜ ਲਿਫਟਿੰਗ, ਅੱਜ ਖਰੀਦ ਹੋ ਰਹੀ ਹੈ ਕਿਸਾਨਾਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅ, ਅੱਜ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਮੰਡੀਆਂ ਦੇ ਵਿੱਚੋਂ ਖਰੀਦ ਸ਼ੁਰੂ ਹੋ ਚੁੱਕੀ ਆ। ਉਸੇ ਕੜੀ ਤਹਿਤ ਹਲਕਾ ਵਿਧਾਨ ਸਭਾ ਫਿਲੌਰ ਦੀ ਅਹਿਮ ਮੰਡੀ ਦਾਣਾ ਮੰਡੀ ਫਿਲੌਰ, ਉਹਦੇ ਵਿੱਚ ਵੀ ਅੱਜ ਝੋਨੇ ਦੀ ਜਿਹੜੀ ਹੈਗੀ ਆ ਖਰੀਦ ਦੀ ਸ਼ੁਰੂਆਤ ਕੀਤੀ ਆ। ਉਸ ਦੇ ਵਿੱਚ ਜਿਹੜੇ ਸਾਡੇ ਸਾਰੇ ਹੀ ਸਤਿਕਾਰਤ ਕਿਸਾਨ ਭਰਾ ਔਰ ਸਾਰੇ ਹੀ ਆੜ੍ਹਤੀਏ ਭਰਾ ਔਰ ਜਿੰਨੇ ਵੀ ਸਾਡੇ ਅਧਿਕਾਰੀ ਗਣ ਸੀ, ਉਹ ਵੀ ਇੱਥੇ ਮੌਜੂਦ ਸੀ। ਐਸਡੀਐਮ ਅਮਨਪਾਲ ਵੀ ਮੌਜੂਦ ਸੀ ਔਰ ਸਾਡੇ ਦਾਣਾ ਮੰਡੀ ਔਰ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ, ਉਹਨਾਂ ਦੀ ਮੌਜੂਦਗੀ ਦੇ ਵਿੱਚ, ਸਾਰੇ ਹੀ ਸਾਥੀਆਂ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੀ ਹੈਗੀ ਆ ਉਹ ਖਰੀਦੋ ਫਰੋਖਤ ਸ਼ੁਰੂ ਕਰਵਾਤੀ ਆ। ਸਭ ਤੋਂ ਪਹਿਲਾਂ ਜਿਹੜੀ ਹੈਗੀ ਆ ਅੱਜ ਮਾਰਕਫੈੱਡ ਨੇ ਜੀ ਮਾਰਕਫੈੱਡ ਨੇ ਜਿਹੜਾ ਹੈਗਾ ਅੱਜ ਖਰੀਦ ਸ਼ੁਰੂ ਕਰ ਦਿੱਤੀ ਹੈਗੀ ਆ। ਅਸੀਂ ਵਚਨਬੱਧ ਹਾਂ, ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰੀ ਹਮੇਸ਼ਾ ਹੀ ਕਿਸਾਨਾਂ ਦੇ ਨਾਲ, ਆੜ੍ਹਤੀਆਂ ਭਰਾਵਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਸਭ ਵਰਗਾਂ ਦੇ ਨਾਲ ਜਿਹੜਾ ਹੈਗਾ ਡਟ ਕੇ ਪਹਿਰਾ ਦਿੰਦੇ ਆ। ਅਸੀਂ ਵੀ ਵਚਨਬੱਧ ਹਾਂ ਕਿ ਇੱਕ ਇੱਕ ਦਾਣਾ ਜਿਹੜਾ ਹੈ ਝੋਨੇ ਦੇ ਵਿੱਚ ਆਵੇਗਾ, ਉਸ ਦਾਣੇ ਨੂੰ ਹੈਗਾ ਸਮੇਂ ਸਿਰ ਜਿਹੜਾ ਹੈ ਜਿੱਥੇ ਉਸ ਨੇ ਪੁੱਜਣਾ ਉੱਥੇ ਪਹੁੰਚਾਉਣ ਲਈ ਵਚਨਬੱਧ ਹੋਵਾਂਗੇ। ਔਰ ਸਾਡੇ ਪੂਰੇ ਮੁਕੰਮਲ ਪ੍ਰਬੰਧ ਹੋ ਚੁੱਕੇ ਆ ਚੇਅਰਮੈਨ ਸਾਹਿਬ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਔਰ ਸਾਡੇ ਐਫਐਸ ਐਫਐਸਓ ਰਾਜਕੁਮਾਰ ਜੀ ਜਿਹੜੇ ਹੈਗੇ ਆ ਸ਼ੋਭਤ ਨੇ, ਉਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਵੱਖ-ਵੱਖ ਖਰੀਦ ਏਜੰਸੀਆਂ ਦੇ, ਚਾਹੇ ਉਹ ਪਨਗ੍ਰੇਨ ਆ, ਚਾਹੇ ਮਾਰਕਫੈੱਡ ਆ ਜਾਂ ਐਫਸੀਆਈ, ਜਿਹੜੀਆਂ ਵੀ ਏਜੰਸੀਆਂ ਦੇ ਇੰਸਪੈਕਟਰ ਸਾਹਿਬਾਨ, ਉਹ ਪੂਰੀ ਤਰ੍ਹਾਂ ਨਾਲ ਪੱਬਾ ਭਾਰ ਨੇ। ਉਹਨਾਂ ਨੇ ਜਿਹੜਾ ਵੀ ਇੱਥੇ ਮੰਡੀ ਦੇ ਵਿੱਚ ਜਿਹੜੀ ਵੀ ਜਿਣਸ ਆਈ ਕਿਸਾਨ ਭਰਾਵਾਂ ਦੀ, ਖੱਜਲ ਖੁਆਰੀ ਤੋਂ ਬਿਨਾਂ ਸਮੇਂ ਸਿਰ ਜਿਹੜਾ ਹੈਗਾ ਇੱਕ ਇੱਕ ਦਾਣਾ ਚੱਕਣ ਲਈ ਜਿਹੜਾ ਹੈਗਾ ਪਾਬੰਦ ਹੋਵਾਂਗੇ। ਔਰ ਮੈਂ ਅੱਜ ਇਸ ਖਰੀਦੋ ਫਰੋਖਤ ਤੇ ਅੱਜ ਜਿਹੜੀ ਹੈਗੀ ਆ ਖਰੀਦ ਸ਼ੁਰੂ ਹੋਣ ਤੇ ਮੈਂ ਕਿਸਾਨ ਭਰਾਵਾਂ ਨੂੰ, ਆੜ੍ਹਤੀਏ ਭਰਾਵਾਂ ਨੂੰ, ਸਾਰੀ ਹੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਆ ਔਰ ਆਸ ਕਰਦਾ ਕਿ ਆਪਾਂ ਇੱਕ ਦੂਸਰੇ ਨਾਲ ਸਹਿਯੋਗ ਕਰਕੇ ਆਪਾਂ ਸਾਰੇ ਜਿਹੜਾ ਹੈਗਾ ਇਸ ਜਿਣਸ ਨੂੰ ਸਿਰੇ ਲਾਉਣ ਦੇ ਵਿੱਚ ਜਿਹੜਾ ਹੈਗਾ ਉਹ ਆਪਣੀ ਆਪਣੀ ਭੂਮਿਕਾ ਨਿਭਾਵਾਂਗੇ। ਧੰਨਵਾਦ ਜੀ।